ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕੰਪਿਊਟਰ ਦੇ ਟੌਪਿਕ ਦੀ ਕਲਾਸ ਚੌਵੀ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਮੋਬਾਈਲਸ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ ਕੁਐਸਚਨਸ ਬਣਨਗੇ, ਉਹ ਆਪਾਂ ਕਵਰ ਕਰਾਂਗੇ, ਠੀਕ ਹੈ। ਤੇ ਦੋਸਤੋ, ਇਸ ਤੋਂ ਅਗਲੀ ਕਲਾਸ ਦੇ ਵਿੱਚ ਆਪਾਂ Microsoft Word, Excel and PowerPoint ਦੇ ਰਿਲੇਟਡ ਵੀ ਕੁਐਸਚਨਸ ਕਵਰ ਕਰਾਂਗੇ, ਤਾਂ ਜੋ ਤੁਹਾਡਾ ਜਿਹੜਾ assistant inspector ਦਾ ਅੱਗੇ ਐਗਜ਼ਾਮ ਆਵੇਗਾ, ਉਸ ਦੇ ਲਈ ਉਹ ਕਾਫੀ ਇੰਪੋਰਟੈਂਟ ਕੁਐਸਚਨ ਰਹਿਣਗੇ, ਕਿਉਂਕਿ ਮੇਨਲੀ ਜਿਹੜਾ ਸਿਲੇਬਸ ਹੈ, ਸਿਲੇਬਸ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਕਿ ਮਾਈਕਰੋਸਾਫਟ ਵਰਡ, ਐਕਸਲ ਤੇ ਪਾਵਰਪੁਆਇੰਟ ਦੇ ਵਿੱਚ ਕਾਫੀ ਕੁਐਸਚਨਸ ਪੁੱਛੇ ਜਾਣਗੇ, ਠੀਕ ਹੈ। ਤਾਂ ਇਸ ਕਲਾਸ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਇਸ ਕਲਾਸ ਦਾ free of cost P D F ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਇੱਕ, ਤਾਂ ਮੋਬਾਈਲ ਫੋਨ ਇੱਕ ਅਮਰੀਕੀ ਇੰਜੀਨੀਅਰ ਦੀ ਕਾਢ ਹੈ, ਠੀਕ ਹੈ। ਤਾਂ ਜੇ ਮੋਬਾਈਲ ਫੋਨ ਹੈ ਜਿਹੜਾ, ਉਹ ਅਮਰੀਕੀ ਇੰਜੀਨੀਅਰ ਦੁਆਰਾ ਇਸ ਦੀ ਕਾਢ ਕੱਢੀ ਗਈ ਸੀ, ਤਾਂ ਉਸ ਅਮਰੀਕੀ ਇੰਜੀਨੀਅਰ ਦਾ ਕੀ ਨਾਮ ਸੀ ਜਿਸ ਨੇ ਕੀ ਸੀ ਮੋਬਾਈਲ ਫੋਨ ਦੀ ਕਾਢ ਕੱਢੀ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਤੁਹਾਡੇ ਕੋਲ ਤਿੰਨ ਪੰਜ ਸੈਕਿੰਡਸ ਦਾ ਟਾਈਮ ਹੋਵੇਗਾ, ਤਾਂ ਤੁਸੀਂ ਆਪਣਾ ਜਿਹੜਾ ਕਮੈਂਟ ਹੈ ਕਮੈਂਟ ਬਾਕਸ ਵਿੱਚ ਕਰ ਸਕਦੇ ਹੋ। ਤਾਂ ਮੋਬਾਈਲ ਫੋਨ ਦੀ ਕਾਢ ਕਿਸ ਨੇ ਕੱਢੀ ਸੀ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number D, Sir Martin Cooper, ਠੀਕ ਹੈ। ਸਰ ਮਾਰਟਿਨ ਕੂਪਰ ਨੇ ਕੀ ਹੈ ਮੋਬਾਈਲ ਫੋਨ ਦੀ ਕਾਢ ਕੱਢੀ ਸੀ, ਠੀਕ ਹੈ। ਇੱਕ ਤਾਂ ਕੁਐਸਚਨ ਇਹ ਬਣ ਗਿਆ, ਦੂਜਾ ਕੁਐਸਚਨ ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ ਕਿ ਇਹ ਫਾਦਰ ਆਫ ਮੋਬਾਈਲ ਫੋਨ, ਠੀਕ ਹੈ, father of mobile phone, mobile phone ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਸਰ ਮਾਰਟਿਨ ਕੂਪਰ ਨੂੰ ਕਿਹਾ ਜਾਂਦਾ ਹੈ, ਠੀਕ ਹੈ। ਤਾਂ D is the right answer. Next question ਦੇਖ ਲੈਂਦੇ ਆਪਾਂ। In which of the following countries the first phone call was made? ਤਾਂ ਇਹਨਾਂ ਦੇ ਵਿੱਚੋਂ ਕਿਹੜੇ ਦੇਸ਼ ਨੇ ਪਹਿਲੀ ਵਾਰ ਫੋਨ ਕਾਲ ਕੀਤੀ ਸੀ? ਤਾਂ ਕੀ ਰਾਈਟ ਆਨਸਰ ਰਹੇਗਾ? ਸਭ ਤੋਂ ਫਸਟ ਵਾਰ, ਪਹਿਲੀ ਵਾਰ ਫੋਨ ਕਾਲ ਕਿਹੜੇ ਦੇਸ਼ ਨੇ ਕੀਤੀ ਸੀ? ਤਾਂ ਆਫ ਕੋਰਸ ਇਹ ਇਸ ਦਾ ਆਨਸਰ ਰਹੇਗਾ ਆਪਣੇ ਕੋਲ ਅਮਰੀਕਾ ਨੇ, ਕਿਉਂਕਿ ਅਮਰੀਕੀ ਇੰਜੀਨੀਅਰ ਨੇ ਇਸ ਦੀ ਕਾਢ ਕੱਢੀ ਸੀ। ਤਾਂ ਫੋਨ ਵੀ ਪਹਿਲਾਂ ਕਿੱਥੇ, ਪਹਿਲੀ ਫੋਨ ਕਾਲ ਵੀ ਕਿੱਥੇ ਕੀਤੀ ਗਈ? ਤਾਂ ਅਮਰੀਕਾ ਦੇ ਵਿੱਚ ਇਸ ਦੀ ਪਹਿਲੀ ਫੋਨ ਕਾਲ ਕੀਤੀ ਗਈ ਸੀ, ਠੀਕ ਹੈ। A is the right answer. Next question ਦੇਖਦੇ ਹਾਂ। In which one of the following year mobile phone were invented? ਤਾਂ ਕਿਸ ਸਾਲ ਮੋਬਾਈਲ ਫੋਨ ਦੀ ਕਾਢ ਕੱਢੀ ਗਈ ਸੀ? ਮੋਬਾਈਲ ਫੋਨ ਦੀ ਕਾਢ ਕਿਸ ਸਾਲ ਕੱਢੀ ਗਈ? ਤਾਂ ਇਹ ਕੱਢੀ ਗਈ ਸੀ ਉੱਨੀ ਸੌ ਤਿਹੱਤਰ ਦੇ ਵਿੱਚ, ਉੱਨੀ ਸੌ ਤਿਹੱਤਰ ਦੇ ਵਿੱਚ ਮੋਬਾਈਲ ਫੋਨ ਦੀ ਕਾਢ ਕੱਢੀ ਗਈ ਸੀ, ਠੀਕ ਹੈ। ਕਿਸ ਨੇ ਕੱਢੀ ਸੀ? ਸਰ ਮਾਰਟਿਨ ਕੂਪਰ ਨੇ, ਠੀਕ ਹੈ। ਪਹਿਲੀ ਫੋਨ ਕਾਲ ਕਿੱਥੇ ਕੀਤੀ ਗਈ? ਅਮਰੀਕਾ ਦੇ ਵਿੱਚ। ਤੇ ਕਦੋਂ ਇਸ ਦੀ ਕਾਢ ਕੱਢੀ ਗਈ ਸੀ? ਉੱਨੀ ਸੌ ਤਿਹੱਤਰ ਦੇ ਵਿੱਚ, ਠੀਕ ਹੈ। ਇਹ ਤੁਸੀਂ ਤਿੰਨੇ ਕੁਐਸਚਨ ਯਾਦ ਰੱਖਣੇ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ।
What was the first commercial available mobile phone? ਵਪਾਰਕ ਤੌਰ ਤੇ ਉਪਲਬਧ ਪਹਿਲਾ ਮੋਬਾਈਲ ਫੋਨ ਕਿਹੜਾ ਸੀ? ਤਾਂ ਪਹਿਲਾ ਮੋਬਾਈਲ ਫੋਨ ਕਿਹੜਾ ਸੀ ਜਿਹੜਾ ਬਿਜ਼ਨਸ ਦੇ ਰਿਲੇਟਡ ਕਮਰਸ਼ੀਅਲ ਕੰਮਾਂ ਦੇ ਲਈ ਵਰਤਿਆ ਗਿਆ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਉਹ ਸੀ ਮਟਰੋਲਾ ਦਾ, ਠੀਕ ਹੈ, ਮਟਰੋਲਾ D Y N A Tech ਅੱਠ ਹਜ਼ਾਰ X, ਠੀਕ ਹੈ। ਤਾਂ ਇਹ ਫਰਸਟ ਮੋਬਾਈਲ ਫੋਨ ਸੀ ਜਿਹੜਾ ਕੀ ਸੀ, ਕਮਰਸ਼ੀਅਲ ਕੰਮਾਂ ਦੇ ਲਈ ਵਰਤਿਆ ਜਾਣ ਲੱਗਿਆ ਸੀ, ਠੀਕ ਹੈ। ਯਾਦ ਰੱਖਣਾ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹੇਗਾ ਕੁਐਸਚਨ ਇਹ ਵੀ। ਨੈਕਸਟ ਕੁਐਸਚਨ ਦੇਖਦੇ ਹਾਂ। ਤਾਂ ਐਂਡਰੋਇਡ ਕੀ ਹੈ? ਐਂਡਰੋਇਡ ਇੱਕ ਆਪਰੇਟਿੰਗ ਸਿਸਟਮ ਹੈ, ਵੈਬ ਬਰਾਊਜ਼ਰ ਹੈ, ਵੈਬ ਸਰਵਰ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਇਹ ਇੱਕ ਤਰ੍ਹਾਂ ਦਾ ਆਪਰੇਟਿੰਗ ਸਿਸਟਮ ਹੈ, ਠੀਕ ਹੈ। ਐਂਡਰੋਇਡ ਹੈ ਜਿਹੜਾ ਉਹ ਇੱਕ ਤਰ੍ਹਾਂ ਦਾ ਕੀ ਹੈ? ਆਪਰੇਟਿੰਗ ਸਿਸਟਮ ਹੈ, ਐਨ operating system. A is the right answer. Next visit ਕਰ ਲੈਂਦੇ ਆ। ਐਸ ਐਮ ਐਸ ਦੀ ਫੁੱਲ ਫਾਰਮ ਕੀ ਰਹੇਗੀ? S M S stands for, ਤਾਂ ਐਸ ਐਮ ਐਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ short message service. A is the right answer, ਠੀਕ ਹੈ। ਤਾਂ ਇਹ ਜਿੰਨੇ ਵੀ ਆਪਾਂ ਕੁਐਸਚਨਸ ਕਰ ਰਹੇ ਹਾਂ, ਇਹ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ, ਤਾਂ ਤੁਸੀਂ ਇਹਨਾਂ ਕੁਐਸਚਨਸ ਦੇ ਵਿੱਚੋਂ ਕੋਈ ਕੁਐਸਚਨ ਮਿਸ ਨਹੀਂ ਕਰਨਾ। ਨੈਕਸਟ ਵਿਜ਼ਿਟ ਕਰ ਲੈਂਦੇ ਆਪਾਂ। What is the full form I M E I? I M E I the full form ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਇੰਟਰਨੈਸ਼ਨਲ ਮੋਬਾਈਲ ਇਕਵਿਪਮੈਂਟ ਆਇਡੈਂਟੀਟੀ। ਇਹ B is the right answer, ਠੀਕ ਹੈ, ਇੰਟਰਨੈਸ਼ਨਲ ਮੋਬਾਈਲ ਇਕਵਿਪਮੈਂਟ ਆਇਡੈਂਟੀਟੀ, ਠੀਕ ਹੈ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਵਿਜ਼ਿਟ ਕਰਦੇ ਆ। Which multiple access technique is used in three G mobile network? three G mobile network ਵਿੱਚ ਕਿਹੜੀ ਮਲਟੀਪਲ ਐਕਸੈਸ ਤਕਨੀਕ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇਸ ਦਾ ਰਾਈਟ ਆਨਸਰ ਤਾਂ ਇਸ ਦੀ ਰਾਈਟ ਆਨਸਰ ਹੈਗਾ ਆਪਣੇ ਕੋਲ option number C, code division ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਥ੍ਰੀ ਜੀ ਮੋਬਾਈਲ ਨੈਟਵਰਕ ਦੇ ਵਿੱਚ code division code division multiple access ਤਕਨੀਕ ਦੀ ਵਰਤੋਂ ਕੀਤੀ ਜਾਂਦੀ ਹੈ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖ ਲੈਂਦੇ ਆ। ਮੋਬਾਈਲ ਉਪਕਰਨਾਂ ਦੇ ਸੰਦਰਭ ਵਿੱਚ A P N ਦਾ ਪੂਰਾ ਨਾਮ। A P N ਦਾ A P N the full form ਕੀ ਰਹੇਗੀ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number A, access point name. A P N the exam ਦੇ ਵਿੱਚ ਕੁਐਸਚਨ ਪੁੱਛਿਆ ਜਾਵੇ ਤਾਂ access point name is the right answer. Next ਦੇਖ ਲੈਂਦੇ ਆ। ਮੋਬਾਈਲ ਸੰਚਾਰ ਵਿੱਚ ਵਰਤੇ ਜਾਣ ਵਾਲੇ ਸੰਖੇਪ L T E ਦਾ ਪੂਰਾ ਰੂਪ ਕੀ ਹੈ? ਤਾਂ L T E, ਤਾਂ ਜਦੋਂ ਆਪਾਂ ਕੋਈ ਵੀ ਆਪਣੇ ਕਿਸੇ ਵੀ ਮੋਬਾਈਲ ਦਾ ਡਾਟਾ ਓਪਨ ਕਰਦੇ ਹਾਂ, ਮੋਬਾਈਲ ਹੋ ਗਿਆ, ਇੱਥੇ ਆਪਣੇ ਕੋਲ ਡਾਟਾ ਓਪਨ ਕਰਦੇ ਹਾਂ ਜਦੋਂ ਆਪਾਂ ਇੱਥੇ, ਤਾਂ ਉੱਥੇ ਫੋਰ ਜੀ ਜਾਂ ਫਾਈਵ ਜੀ ਕੁਝ ਲਿਖਿਆ ਹੁੰਦਾ, ਠੀਕ ਹੈ। ਫੋਰ ਜੀ ਨਾਲ ਕੀ ਹੁੰਦਾ? L T E। L T E ਕਈ ਵਾਰ ਪਲੱਸ ਵੀ ਹੁੰਦਾ ਨਾਲ ਲਿਖਿਆ। ਤਾਂ ਇਸ ਦਾ ਮਤਲਬ ਕੀ ਹੈ? ਤਾਂ ਇਸ ਦੀ ਫੁੱਲ ਫਾਰਮ ਕੀ ਰਹੇਗੀ L T E ਦੀ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ option number B, long term evolution. Long term evolution ਜਿਹੜਾ L T E ਦਿੱਤਾ ਹੁੰਦਾ, ਉਸ ਦੀ ਫੁੱਲ ਫਾਰਮ ਰਹਿਣ ਵਾਲੀ ਹੈ long term evolution. Next visit ਕਰ ਲੈਂਦੇ ਆ। Which of the following device is not a portable device? ਇਹਨਾਂ ਵਿੱਚੋਂ ਕਿਹੜਾ ਯੰਤਰ ਪੋਰਟੇਬਲ ਯੰਤਰ ਨਹੀਂ ਹੈ? D V D, mobile phone, pen drive, none of this. ਤਾਂ ਇਹਨਾਂ ਦੇ ਵਿੱਚੋਂ ਕਿਹੜਾ ਪੋਰਟੇਬਲ ਯੰਤਰ ਨਹੀਂ ਹੈ? ਤਾਂ ਇਹਨਾਂ ਦੇ ਵਿੱਚ ਕੋਈ ਵੀ ਨਾ ਤਾਂ D V D portable ਯੰਤਰ, ਨਾ ਮੋਬਾਈਲ ਫੋਨ, ਨਾ ਪੈਨ ਡਰਾਈਵ। ਤਾਂ D is the right answer, none of these. ਠੀਕ ਹੈ, ਪੋਰਟੇਬਲ ਯੰਤਰ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਹੈਗਾ ਆਪਣੇ ਕੋਲ। ਨੈਕਸਟ ਵਿਜ਼ਿਟ ਕਰ ਲੈਂਦੇ ਆ। ਸਫਾਰੀ ਵੈਬ ਬਰਾਊਜ਼ਰ ਐਪਲ ਦੁਆਰਾ ਕਿਸ ਸਾਲ ਵਿਕਸਿਤ ਕੀਤਾ ਗਿਆ ਸੀ? ਤਾਂ ਸਫਾਰੀ ਵੈਬ ਬਰਾਊਜ਼ਰ ਹੈ ਜਿਹੜਾ, ਉਹ ਕਿਸ ਦੁਆਰਾ ਵਿਕਸਿਤ ਕੀਤਾ ਗਿਆ ਸੀ? ਤਾਂ ਉਹ ਐਪਲ ਦੁਆਰਾ ਵਿਕਸਿਤ ਕੀਤਾ ਗਿਆ ਸੀ। ਇਹ ਵੀ ਕੁਐਸਚਨ ਤੁਸੀਂ ਯਾਦ ਰੱਖਣਾ ਜੇਕਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ। ਤੇ ਕਦੋਂ ਵਿਕਸਿਤ ਕੀਤਾ ਗਿਆ ਸੀ ਇਹ? ਤਾਂ ਇਹ ਵਿਕਸਿਤ ਕੀਤਾ ਗਿਆ ਸੀ ਦੋ ਹਜ਼ਾਰ ਚਾਰ। ਦੋ ਹਜ਼ਾਰ ਚਾਰ ਨੂੰ ਕੀ ਹੈ, ਸਫਾਰੀ ਵੈਬ ਬਰਾਊਜ਼ਰ ਵਿਕਸਿਤ ਕੀਤਾ ਗਿਆ ਸੀ। ਨੈਕਸਟ ਦੇਖ ਲੈਂਦੇ ਆਪਾਂ। ਇਹਨਾਂ ਵਿੱਚੋਂ ਕਿਹੜੀਆਂ ਮੋਬਾਈਲ ਫੋਨ ਚਾਰਜਰ ਕੇਬਲ ਦੀਆਂ ਕਿਸਮਾਂ ਹਨ? ਤਾਂ ਆਪਾਂ ਨੇ ਮੋਬਾਈਲ ਮੋਬਾਈਲ ਫੋਨ ਜਿਹੜੇ ਚਾਰਜਰ ਆਪਾਂ ਕਰਦੇ ਹਾਂ, ਤਾਂ ਉਹਦੀਆਂ ਕਿਸਮਾਂ ਦੱਸਣੀਆਂ ਨੇ U S B type C, U S B mini B, U S B micro B। ਤਾਂ ਇਹਨਾਂ ਦੇ ਵਿੱਚੋਂ ਕਿਹੜੀ ਕਿਹੜੀ ਕਿਸਮ ਮੋਬਾਈਲ ਦੇ ਚਾਰਜਰ ਨੂੰ ਲੱਗਦੀ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A, one, two and three। ਮਤਲਬ ਕਿ ਤਿੰਨੋਂ ਦੀ ਤਿੰਨੋਂ ਨੇ ਜਿਹੜੀਆਂ ਇਹ ਕੀ ਨੇ? ਇਹ ਮੋਬਾਈਲ ਦੇ ਚਾਰਜਰ ਦੀਆਂ ਕਿਸਮਾਂ ਨੇ, U S B type C, ਮੀ U S B mini B, U S B micro B। ਤਾਂ ਇਹ ਕੀ ਨੇ ਸਾਰੀਆਂ? ਇਹ ਮੋਬਾਈਲ ਫੋਨ ਚਾਰਜਰ ਦੀਆਂ ਕਿਸਮਾਂ ਨੇ, ਯਾਦ ਰੱਖਣਾ ਤੁਸੀਂ। ਨੈਕਸਟ ਦੇਖ ਲੈਂਦੇ ਆ। ਮੋਬਾਈਲ ਤੋਂ ਬੇਸ ਸਟੇਸ਼ਨ ਲਈ ਬਾਰੰਬਾਰਤਾ ਬੈਂਡ ਵਿੱਚ ਹਨ ਰੇਂਜ ਕੀ ਹੈ? Frequency bands for mobile to base station is range of। ਤਾਂ ਫ੍ਰੀਕੁਐਂਸੀ ਬੈਂਡ ਪੁੱਛੇ ਗਏ ਨੇ ਮੋਬਾਈਲ ਦੇ, ਕਿੰਨੇ ਹਰਟਜ਼ ਤੋਂ ਕਿੰਨੇ ਹਰਟਜ਼ ਤੱਕ ਹੁੰਦੇ ਨੇ? ਤਾਂ ਕੀ ਰਾਈਟ ਆਨਸਰ ਰਹੇਗਾ ਫ੍ਰੀਕੁਐਂਸੀ ਬੈਂਡਸ ਦਾ? ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਅੱਠ ਸੌ ਛਿਆਨਵੇਂ ਤੋਂ ਲੈ ਕੇ ਨੌ ਸੌ ਇੱਕ ਮੈਗਾ ਹਰਟਜ਼ ਤੱਕ। ਠੀਕ ਹੈ, ਜੇਕਰ ਮੋਬਾਈਲ ਫੋਨ ਦੇ ਫ੍ਰੀਕੁਐਂਸੀ ਬੈਂਡਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਰੇਂਜ ਰਹਿਣ ਵਾਲੀ ਹੈ ਅੱਠ ਸੌ ਛਿਆਨਵੇਂ ਤੋਂ ਲੈ ਕੇ ਨੌ ਸੌ ਇੱਕ ਮੈਗਾ ਹਰਟਜ਼ ਤੱਕ। B is the right answer. Next ਦੇਖ ਲੈਂਦੇ ਹਾਂ। ਨਵਾਂ ਮੋਬਾਈਲ ਫੋਨ ਵਰਤਣ ਤੋਂ ਪਹਿਲਾਂ ਹੇਠ ਲਿਖਿਆਂ ਵਿੱਚੋਂ ਕਿਹੜੇ ਕਦਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ? ਫੋਰ ਐਗਜ਼ਾਮਪਲ, ਆਪਾਂ ਨੇ ਕੋਈ ਨਿਊ ਮੋਬਾਈਲ ਪਰਚੇਜ਼ ਕੀਤਾ ਹੈ ਤਾਂ ਉਹਨਾਂ ਦੇ ਵਿੱਚੋਂ ਆਪਾਂ ਨੇ ਕੀ ਕੀ ਕਦਮ ਚੁੱਕਣੇ ਚਾਹੀਦੇ ਹਨ? Record for I M E I number, ਜੋ ਮੋਬਾਈਲ ਦੇ ਪਿੱਛੇ ਇੱਕ I M E I number ਦਿੱਤਾ ਹੁੰਦਾ ਹੈ, ਉਸ ਨੂੰ ਸੇਵ ਕਰਕੇ ਰੱਖਣਾ ਚਾਹੀਦਾ ਹੈ। ਰੀਡ ਮੈਨੂਫੈਕਚਰਸ ਮੈਨੂਅਲ ਯੂਜ਼ਰ, ਜੋ ਮੈਨੂਫੈਕਚਰ ਨੇ ਮੈਨੂਅਲ ਦਿੱਤਾ ਹੋਇਆ ਉਸ ਨੂੰ ਪੜ੍ਹਨਾ, ਕੇਅਰਫੁਲੀ ਪੜ੍ਹਨਾ ਚਾਹੀਦਾ। ਤਾਂ ਕੀ ਇਹ ਇਹ ਦੋਨੋਂ ਆਨਸਰ ਕੀ ਨੇ? ਸਹੀ ਨੇ ਆਪਣੇ ਕੋਲ। ਠੀਕ ਹੈ, ਤਾਂ ਬੋਥ ਵਨ ਐਂਡ ਟੂ। ਠੀਕ ਹੈ, ਤਾਂ ਯਾਦ ਰੱਖਣਾ ਕਾਫੀ ਇੰਪੋਰਟੈਂਟ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਭਾਰਤ ਵਿੱਚ ਇੱਕ ਮੋਬਾਈਲ ਨੰਬਰ ਵਿੱਚ ਕਿੰਨੇ ਅੰਕ ਹਨ? ਤਾਂ ਭਾਰਤ ਵਿੱਚ ਜਿਹੜਾ ਆਪਾਂ ਮੋਬਾਈਲ ਨੰਬਰ ਯੂਜ਼ ਕਰਦੇ ਹਾਂ ਤਾਂ ਉਹਦੇ ਵਿੱਚ ਟੋਟਲ ਕਿੰਨੇ ਅੰਕ ਹੁੰਦੇ ਨੇ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ?
ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਦਸ, ਠੀਕ ਹੈ। ਜਿਵੇਂ ਮੈਂ ਆਪਣਾ ਨੰਬਰ ਲਿਖ ਦਿੱਤਾ, ਸਿੱਧਾ ਤੁਸੀਂ ਗਿਣ ਸਕਦੇ ਹੋ, ਦੋ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਠੀਕ ਹੈ। A is the right answer. Next question ਦੇਖ ਲੈਂਦੇ ਹਾਂ। ਮੋਬਾਈਲ ਫੋਨਾਂ ਸੰਕਰਮਿਤ ਹੋ ਸਕਦੇ ਹਨ। ਤਾਂ ਇਹਨਾਂ ਦੇ ਵਿੱਚੋਂ ਜਿਹੜਾ ਮੋਬਾਈਲ ਫੋਨ ਹੈ ਉਹ ਇਹਨਾਂ ਦੇ ਵਿੱਚੋਂ ਕਿਸ ਕਿਸ ਨਾਲ ਸੰਕਰਮਿਤ ਹੋ ਸਕਦਾ ਹੈ? ਵਰਮਸ ਦੇ ਨਾਲ, ਟਰੋਜਨ ਹਾਰਸਿਸ ਦੇ ਨਾਲ, ਠੀਕ ਹੈ। ਤਾਂ ਇਹਨਾਂ ਦੇ ਵਿੱਚ ਦੱਸੋ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਹਨਾਂ ਦੇ ਵਿੱਚੋਂ ਜਿਹੜਾ ਮੋਬਾਈਲ ਫੋਨ ਹੈ ਉਹ ਕਿਸ ਕਿਸ ਨਾਲ ਸੰਕਰਮਿਤ ਹੋ ਸਕਦਾ ਹੈ? ਤਾਂ ਇਹ ਹੋ ਸਕਦਾ ਹੈ ਦੋਨਾਂ ਦੇ ਨਾਲ, ਵਰਮਸ ਦੇ ਨਾਲ, ਟਰੋਜਨ ਹਾਰਸਿਸ ਦੇ ਨਾਲ, ਠੀਕ ਹੈ, ਬੋਥ ਵਨ ਐਂਡ ਟੂ। ਨੈਕਸਟ ਦੇਖ ਲੈਂਦੇ ਆਪਾਂ, ਸਿਮ ਦਾ ਪੂਰਾ ਰੂਪ ਕੀ ਹੈ? What is the full form of SIM? ਤਾਂ ਸਿਮ ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਸਬਸਕ੍ਰਾਈਬਰ ਆਇਡੈਂਟੀਫਿਕੇਸ਼ਨ ਮੋਡਿਊਲ, ਠੀਕ ਹੈ। ਸਿਮ ਦੀ ਫੁੱਲ ਫਾਰਮ ਬਾਰੇ ਪੁੱਛਿਆ ਜਾਵੇ ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ subscriber identification module. Next question ਦੇਖਦੇ ਹਾਂ। Which of the following statement is are not correct? ਤਾਂ ਇਹਨਾਂ ਦੇ ਵਿੱਚ ਆਪਣੇ ਸਟੇਟਮੈਂਟ ਦੱਸਣੀ ਇਹ ਕਰੈਕਟ ਹੈ ਜਾਂ ਨਹੀਂ, ਠੀਕ ਹੈ। Full form of P U K code is personal unblocking key. ਜੇਕਰ ਗੱਲ ਕੀਤੀ ਜਾਵੇ P U K ਦੀ ਤਾਂ P U K ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਪਰਸਨਲ ਅਨਬਲੌਕਿੰਗ ਕੀ, ਠੀਕ ਹੈ, ਕੀ ਕੋਡ। ਤੇ ਦੂਜਾ ਹੈਗਾ P U K code consisted of eight digit. ਤਾਂ ਇਹਨਾਂ ਦੇ ਵਿੱਚੋਂ ਕਿਹੜੀ ਸਟੇਟਮੈਂਟ ਸਹੀ ਹੈ ਤੇ ਕਿਹੜੀ ਸਟੇਟਮੈਂਟ ਗਲਤ ਹੈ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਨੀਦਰ ਵਨ ਐਂਡ ਟੂ। ਇਹਨਾਂ ਦੇ ਵਿੱਚੋਂ ਦੋਨੋਂ ਹੀ ਸਟੇਟਮੈਂਟਾਂ ਨੇ ਜਿਹੜੀਆਂ ਉਹ ਸਹੀ ਨਹੀਂ ਹੈਗੀਆਂ, ਠੀਕ ਹੈ। ਨੈਕਸਟ ਦੇਖ ਲੈਂਦੇ ਆ, ਐਂਡਰੋਇਡ ਹੇਠ ਲਿਖਿਆਂ ਵਿੱਚੋਂ ਕਿਹੜੀ ਭਾਸ਼ਾ ਤੇ ਆਧਾਰਿਤ ਹੈ? Android is based on which of the following language? ਤਾਂ ਐਂਡਰੋਇਡ ਹੈ ਜਿਹੜਾ ਉਹ ਹੇਠ ਦੀਆਂ ਕਿਹੜੀਆਂ ਭਾਸ਼ਾਵਾਂ ਤੇ ਆਧਾਰਿਤ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਜਾਵਾ। ਤਾਂ ਜੇਕਰ ਐਂਡਰੋਇਡ ਦੀ ਗੱਲ ਕੀਤੀ ਜਾਵੇ ਤਾਂ ਐਂਡਰੋਇਡ ਹੈ ਜਿਹੜਾ ਉਹ ਕਿਸ ਤੇ ਆਧਾਰਿਤ ਹੈ, ਕਿਹੜੀ ਭਾਸ਼ਾ ਤੇ ਆਧਾਰਿਤ ਹੈ? ਤਾਂ ਉਹ ਜਾਵਾ ਤੇ ਆਧਾਰਿਤ ਹੈ। ਨੈਕਸਟ ਦੇਖ ਲੈਂਦੇ ਹਾਂ, A P I ਦਾ ਕੀ ਅਰਥ ਹੈ? What does A P I stands for? A P I the full form ਕੀ ਰਹੇਗੀ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ application programming interface. A is the right answer. A P I the full form ਰਹੇਗੀ ਆਪਣੇ ਕੋਲ ਐਪਲੀਕੇਸ਼ਨ ਪ੍ਰੋਗਰਾਮਿੰਗ ਇੰਟਰਫੇਸ। ਨੈਕਸਟ ਦੇਖ ਲੈਂਦੇ ਹਾਂ, Phones that offer advanced features not typically found in a cellular phone and are called. ਉਹ ਫੋਨ ਜੋ ਉੱਨਤ ਵਿਸ਼ੇਸ਼ਤਾਵਾਂ ਦੀ ਪੇਸ਼ਕਸ਼ ਕਰਦੇ ਹਨ ਜੋ ਆਮ ਤੌਰ ਤੇ ਸੈਲੂਲਰ ਫੋਨਾਂ ਵਿੱਚ ਨਹੀਂ ਮਿਲਦੇ, ਉਹਨਾਂ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਉਹਨਾਂ ਨੂੰ ਆਪਾਂ ਕਿਸ ਕੀ ਕਹਾਂਗੇ ਜੋ ਕੀ ਇਹ ਸੈਲੂਲਰ ਫੋਨਾਂ ਦੇ ਵਿੱਚ ਨਹੀਂ ਮਿਲਦੇ ਬਟ ਕੀ ਹੈ ਉਹ ਉੱਨਤ ਵਿਸ਼ੇਸ਼ਤਾਵਾਂ ਦੀ ਪੇਸ਼ਕਸ਼ ਕਰਦੇ ਨੇ? ਤਾਂ ਉਹਨਾਂ ਨੂੰ ਆਪਾਂ ਕਹਿ ਦੇਵਾਂਗੇ smartphones. B is the right answer. ਤਾਂ ਉਹਨਾਂ ਨੂੰ ਆਪਾਂ ਕੀ ਕਹਿ ਦੇਵਾਂਗੇ? ਸਮਾਰਟਫੋਨਸ ਕਹਿ ਦੇਵਾਂਗੇ। ਨੈਕਸਟ ਦੇਖ ਲੈਂਦੇ ਹਾਂ, What does G S M stands for in mobile communication? Mobile ਸੰਚਾਰ ਦੇ ਵਿੱਚ ਜਿਹੜਾ G S M ਦਿੱਤਾ ਹੁੰਦਾ ਤਾਂ ਉਸਦਾ ਅਰਥ ਕੀ ਹੁੰਦਾ, ਉਹਦੀ ਫੁੱਲ ਫਾਰਮ ਕੀ ਹੁੰਦੀ ਹੈ G S M?
ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ Global System for Mobile Communication. D is the right answer. ਜੇਕਰ G S M ਬਾਰੇ ਪੁੱਛਿਆ ਜਾਵੇ ਤਾਂ Global System for Mobile Communication, D is the right answer. Next ਦੇਖ ਲੈਂਦੇ ਹਾਂ, ਮੋਬਾਈਲ ਸੰਚਾਰ ਵਿੱਚ C D M ਦਾ ਕੀ ਅਰਥ ਹੈ? C D M A the, C D M A, ਤਾਂ C D M A the M A the full form ਰਹੇਗੀ ਆਪਣੇ ਕੋਲ Code Division Multiple Access. A is the right answer. Mobile ਸੰਚਾਰ ਦੇ ਵਿੱਚ ਜਿਹੜਾ C D M A ਵਰਤਿਆ ਜਾਂਦਾ ਹੈ ਤਾਂ ਉਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Code Division Multiple Access. A is the right answer. Next ਦੇਖ ਲੈਂਦੇ ਹਾਂ, ਮੋਬਾਈਲ ਸੰਚਾਰ ਵਿੱਚ G P R S ਦਾ ਕੀ ਅਰਥ ਹੈ? G P R S, ਤਾਂ G P R S ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਜਨਰਲ ਪੈਕੇਟ ਰੇਡੀਓ ਸਰਵਿਸ। ਠੀਕ ਹੈ, General Packet Radio Service, C is the right answer. Next ਦੇਖ ਲੈਂਦੇ ਹਾਂ, ਵਾਕੀ ਟਾਕੀ ਦਾ ਦੂਜਾ ਨਾਮ ਕੀ ਹੈ? ਤਾਂ ਵਾਕੀ ਟਾਕੀ ਨੂੰ ਹੋਰ ਆਪਾਂ ਕਿਸ ਨਾਮ ਨਾਲ ਜਾਣਦੇ ਹਾਂ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਹੈਂਡ ਹੈਲਡ ਟਰਾਂਸ ਰਿਸੀਵਰ। ਠੀਕ ਹੈ, ਯਾਦ ਰੱਖਣਾ ਤੁਸੀਂ, D is the right answer. Next ਦੇਖ ਲੈਂਦੇ ਹਾਂ, ਦੁਨੀਆ ਦਾ ਪਹਿਲਾ ਸਮਾਰਟਫੋਨ ਡੈਸ਼ ਦੁਆਰਾ ਡਿਜ਼ਾਈਨ ਕੀਤਾ ਗਿਆ ਸੀ। ਤਾਂ ਜਿਹੜਾ ਦੁਨੀਆ ਦਾ ਪਹਿਲਾ ਸਮਾਰਟਫੋਨ ਸੀ, ਉਹ ਕਿਸ ਦੁਆਰਾ ਡਿਜ਼ਾਈਨ ਕੀਤਾ ਗਿਆ ਸੀ? ਤਾਂ ਉਹ ਡਿਜ਼ਾਈਨ ਕੀਤਾ ਗਿਆ ਸੀ I B M ਦੁਆਰਾ। I B M design ਕੀਤਾ ਗਿਆ ਸੀ I B M ਦੁਆਰਾ। ਨੈਕਸਟ ਦੇਖ ਲੈਂਦੇ ਹਾਂ, ਪਹਿਲੇ ਐਂਡਰੋਇਡ ਸਮਾਰਟਫੋਨ ਦਾ ਨਾਮ ਕੀ ਸੀ? ਤਾਂ ਜੋ ਪਹਿਲਾ ਸਭ ਤੋਂ ਪਹਿਲਾਂ ਐਂਡਰੋਇਡ ਸਮਾਰਟਫੋਨ ਲਾਂਚ ਕੀਤਾ ਗਿਆ ਸੀ, ਉਸ ਦਾ ਨਾਮ ਕੀ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A, H T C Dream. ਤਾਂ ਉਸ ਨੂੰ H T C P H T C Dream ਦੇ ਨਾਮ ਨਾਲ ਜਾਣ ਜਾਣਦੇ ਸੀ, ਜਿਹੜਾ ਕੀ ਸੀ ਪਹਿਲਾ ਸਮਾਰਟਫੋਨ ਐਂਡਰੋਇਡ ਸਮਾਰਟਫੋਨ ਲਾਂਚ ਕੀਤਾ ਗਿਆ ਸੀ। ਨੈਕਸਟ ਦੇਖ ਲੈਂਦੇ ਆ, ਨੋਕੀਆ ਮੋਬਾਈਲ ਫੋਨਾਂ ਦੁਆਰਾ ਹੇਠ ਲਿਖਿਆਂ ਵਿੱਚੋਂ ਕਿਹੜਾ ਆਪਰੇਟਿੰਗ ਸਿਸਟਮ ਵਰਤਿਆ ਜਾਂਦਾ ਹੈ? ਨੋਕੀਆ ਮੋਬਾਈਲ ਫੋਨ ਦੇ ਵਿੱਚ ਕਿਹੜਾ ਆਪਰੇਟਿੰਗ ਸਿਸਟਮ ਵਰਤਿਆ ਜਾਂਦਾ ਹੈ? ਕਾਫੀ ਇੰਪੋਰਟੈਂਟ ਕੁਐਸਚਨ ਹੈ। ਹਾਂ, ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਹਾਂ, ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਸਾਈਬੀਅਨ। ਠੀਕ ਹੈ, ਸੈਂਬੀਅਨ ਹੈ ਜਿਹੜਾ ਉਹ ਕੀ ਹੈ, ਉਹ ਨੋਕੀਆ ਮੋਬਾਈਲ ਫੋਨ ਦੇ ਵਿੱਚ ਆਪਰੇਟਿੰਗ ਸਿਸਟਮ ਵਰਤਿਆ ਜਾਂਦਾ ਸੀ। ਠੀਕ ਹੈ, ਯਾਦ ਰੱਖਣਾ ਤੁਸੀਂ, B is the right answer. ਤਾਂ ਦੋਸਤੋ, ਅੱਜ ਦੀ ਕਲਾਸ ਜਿਹੜੇ ਆਪਣੇ ਮੋਬਾਈਲ ਫੋਨਸ ਦੇ ਰਿਲੇਟਡ ਜਿੰਨੇ ਵੀ ਕੁਐਸਚਨਸ ਬਣਦੇ ਸੀ, ਉਹ ਆਪਣੇ ਸਾਰੇ ਕਵਰ ਕਰ ਲਏ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.